ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ। ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਨਾਲ ਹੀ ਜਿਹੜਾ ਬਿਲਕੁਲ ਵੀਰ ਜੀ ਉਹਨਾਂ ਦਾ ਪਿੰਡ ਹੈ ਬੱਦੋਵਾਲ, ਤੇ ਪੰਨੂ ਡੇਅਰੀ ਫਾਰਮ ਤੇ ਆਪਾਂ ਆਏ ਹਾਂ। ਹਾਂ, ਦੇਖ ਸਕਦੇ ਜੀ। ਤੇ ਅੱਜ ਤੁਹਾਨੂੰ ਚਾਰ ਵੈੜਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਦੋ ਹੀ ਗੱਭਣਾਂ। ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਪਰਿਵਾਰ ਸਭ ਠੀਕ ਠਾਕ ਆ?
ਸਭ ਠੀਕ ਠਾਕ ਆ।
ਚਲੋ ਜੀ, ਕੱਲ ਛੁੱਟੀ ਕਰ ਲਈ ਤੁਸੀਂ, ਤੁਹਾਨੂੰ ਕੱਲ ਸੱਦਦੇ ਰਹੇ ਅਸੀਂ।
ਕੱਲ ਫਿਰ ਤੁਹਾਨੂੰ ਪਤਾ ਇੱਧਰ ਇੱਕ ਦਿਨ ਛੱਡ ਕੇ ਆਈਦਾ ਫਿਰ।
ਤੁਸੀਂ ਫਿਰ ਆਂਦੇ ਅੱਜ ਨਹੀਂ ਗਾਇਆ ਜਾਣਾ।
ਤੇ ਪਰਸੋਂ ਵਾਲਾ ਵੇਖ ਗਿਆ ਮਾਲ ਉਤਰਾ?
ਹਾਂਜੀ, ਵੇਖ ਗਿਆ।
ਕੰਮ ਹੁਣ ਖਿੱਚ ਕੇ ਰੱਖਿਆ ਗਿਆ ਪੂਰਾ ਫਿਰ।
ਦੀ ਮਿਹਰ ਹੋ ਜਾਂਦੀ ਹੈ ਸਤਿਗੁਰ ਸੱਚੇ ਪਾਤਸ਼ਾਹ ਦੀ। ਗੱਲ ਇਹ ਆ ਵੀ ਮਨ ਜਿਹੜਾ ਨਾ ਬੰਦੇ ਦਾ,
ਹਾਂਜੀ ਹਾਂਜੀ।
ਗੁਰਬਾਣੀ 'ਚ ਨਾ ਇੱਕ ਤੁਕ ਆਉਂਦੀ ਆ ਸਤਿਗੁਰ ਸੱਚੇ ਪਾਤਸ਼ਾਹ ਦੀ।
ਹਾਂਜੀ।
ਕਿਉਂਕਿ ਅਸੀਂ ਰੋਟੀ ਨਾਲ ਹੀ ਬੱਝੇ ਹਨਾ, ਕਿਰਤ ਨਾਲ ਬੱਝੇ, ਜਿੱਥੇ ਕਹਿੰਦੇ ਵੀ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਠੀਕ ਆ, ਉਹ ਕਹਿੰਦੇ ਕਿਰਤ ਕਰੋ, ਪਰ ਤੁਸੀਂ ਕਿਰਤ ਨਾਲ ਬੱਝ ਗਏ ਹਨਾ।
ਹਾਂਜੀ ਹਾਂਜੀ।
ਤੇ ਸਾਡਾ ਕੀ ਮਨ ਕਰਦਾ ਵਾ ਵੀ ਅਸੀਂ ਦੂਸਰੇ ਦਾ ਹੱਕ ਜਿਹੜਾ ਮਾਰ ਲਈਏ ਹਨਾ।
ਹਾਂਜੀ।
ਦੂਸਰੇ ਦਾ ਹੱਕ ਮਾਰ ਕੇ ਆਪਣੇ ਅੰਦਰ ਸੁੱਟੀਏ ਹਨਾ।
ਹਾਂਜੀ।
ਤੇ ਮਹਾਰਾਜ ਕਹਿੰਦੇ ਆ, ਬਹੁ ਪਰਪੰਚ ਕਰ ਪਰ ਧਨ ਲਿਆਵਾ, ਸੁਤ ਦਾਰਾ ਸੋ ਆਣ ਲਟਾਵਾ, ਮਨ ਮੇਰੇ ਭੂਲੇ ਕਪਟ ਨ ਕੀਜੇ, ਅੰਤ ਨਿਬੇੜਾ ਤੇਰੇ ਜੀ ਪਾ ਲੀਜੇ।
ਹਾਂਜੀ।
ਠੀਕ ਹੈ, ਮੈਂ ਵੱਛੀਆਂ ਲਿਆਂਦੀਆਂ ਹਨਾ।
ਹਾਂਜੀ।
ਮੈਂ ਇੱਕ ਫਾਰ ਐਗਜ਼ਾਮਪਲ ਉਦਾਹਰਨ ਦਿੰਦਾ ਵਾਂ ਵੀ ਜੇ ਮੈਂ ਸੱਤਰ ਦੀ ਲਿਆਂਦੀ ਹੈ, ਮੈਂ ਬਹੱਤਰ ਤਿਹੱਤਰ ਦੀ ਵੇਚਣੀ ਆ, ਕੋਈ ਅੱਤ ਕਥਨੀ ਨਹੀਂ।
ਹਾਂਜੀ। ਹਾਂਜੀ ਹਾਂਜੀ।
ਠੱਗੀ ਨਹੀਂ ਹਨਾ।
ਹਾਂਜੀ ਹਾਂਜੀ।
ਜੇ ਮੈਂ ਵੱਛੀ ਪੰਜਾਹ ਹਜ਼ਾਰ ਦੀ ਲਿਆਂਦੀ ਆ, ਮੈਂ ਝੂਠ ਫਰੇਬ ਕਰਕੇ ਲੱਖ ਦੀ ਵੇਚਣ ਡਿਆ ਹਨਾ।
ਹਾਂਜੀ ਹਾਂਜੀ।
ਮੇਰੇ ਦੋ ਬੱਚੇ, ਇੱਕ ਗੁੜੀਆ ਵੱਡੀ, ਇੱਕ ਕਾਕਾ ਹਨਾ।
ਹਾਂਜੀ।
ਉਹ ਮੈਂ ਬਹੁਤ ਠੱਗੀ ਕਰਕੇ ਪਰਪੰਚ ਕਰਦਾ ਹਨਾ।
ਹਾਂਜੀ,
ਪਰਪੰਚ ਕਰ ਪਰ ਧਨ ਲਿਆ ਵਾ, ਕਿਸੇ ਦਾ ਧਨ ਆਪਣੇ ਘਰ ਲਿਆਉਣਾ ਚਾਹੁੰਦਾ ਹਨਾ।
ਹਾਂਜੀ ਹਾਂਜੀ।
ਮਰ ਕਹਿੰਦੇ ਆ ਸੁੱਤ ਦਾਰਾ ਸੋ ਆਣ ਲਟਾਵਾ। ਸੁੱਤ ਦਾਰਾ ਕਿਹਨੂੰ ਕਹਿੰਦੇ ਆ? ਘਰ ਵਾਲੇ ਨੂੰ, ਧੀਆਂ ਪੁੱਤਰਾਂ ਨੂੰ।
ਹਾਂਜੀ ਹਾਂਜੀ।
ਦਾ ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਦਰ ਨਿਬੇੜਾ ਬਲਕਾਰ ਸਿਆਂ ਤੇਰੇ ਜੀ ਪੈ ਲੀਜੇ। ਜੇ ਠੱਗੀ ਮਾਰੇਗਾ, ਹਿਸਾਬ ਕਿਤਾਬ ਤੇਰੇ ਕੋਲ ਲੈਣਾ ਵਾ, ਕਿੱਥੇ ਲੈਣਾ ਵਾ? ਮਰ ਕਹਿੰਦੇ ਲਿਖ ਨਾਵੇਂ ਧਰਮ ਬਹਾਲਿਆ, ਉੱਥੇ ਸੱਚੋ ਹੀ ਸੱਚ ਨਿਬੜੇ।
ਹਾਂਜੀ।
ਚੁਣ ਵੱਖ ਕੱਢੇ ਜਜਮਾਲਿਆ, ਥਾਂ ਨਾ ਪਏ ਘੜਿਆਲ, ਮੂੰਹ ਕਾਲੇ ਦੋ ਚਿਕਚਾਲਿਆ, ਤੇਰੇ ਨਾਲ ਗਏ ਛੇ ਜਣੇ, ਹਾਰ ਗਏ ਸੋ ਠੱਗਣ ਵਾਲਿਆ, ਤੇਰੇ ਕੋਲ ਲੇਖਾ ਲੈਣਾ ਸਵਾਸਾਂ ਦਾ।
ਹਾਂਜੀ।
ਤੈਨੂੰ ਸਵਾਸਾਂ ਦਾ ਅਹ, ਦੇ ਕੇ ਭੇਜਿਆ ਵਾ ਧੰਨ। ਹੁਣ ਇੱਥੇ ਸੰਸਾਰ ਤੇ ਤੁਹਾਡੀ ਵੀਡੀਓ ਲੰਮੀ ਹੋਣੀ ਹੈ, ਬੜੇ ਚਿਰ ਦੇ ਹੀ ਆਏ ਹਨਾ।
ਹਾਂਜੀ ਹਾਂਜੀ।
ਚਾਰ ਯੁੱਗ ਇਹੀ ਘਰੋਂ ਤੁਰਿਆਂ ਨੂੰ, ਘਰ ਨਹੀਂ ਵਾਪਸ ਫੇਰਾ ਪਾਇਆ, ਗਏ ਨਹੀਂ ਘਰ।
ਹਾਂਜੀ। ਹਾਂਜੀ।
ਕਿੱਥੇ ਚਲੇ ਗਏ? ਪਹਿਲਾਂ ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ ਆ ਗਿਆ ਹਨਾ।
ਹਾਂਜੀ।
ਤੇ ਮਹਾਰਾਜ ਨੇ ਕਲਯੁਗ ਮੈਂ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਚੱਕੀਏ ਲਾਏ ਧਿਆਨਾ। ਉਹ ਆਂਦੇ ਹੁਣ ਕਲਯੁਗ ਆ ਗਿਆ ਤਾਂ ਤੁਸੀਂ ਸਿਮਰਨ ਭਗਤੀ ਬੰਦਗੀ ਕਰੋ, ਨਾਲ ਦੀ ਨਾਲ ਕਿਰਤ ਕਰੋ ਤੇ ਨਾਲ ਸਿਮਰਨ ਕਰਦੇ ਆਪਦੇ ਘਰ ਵਾਪਸ ਚਲੇ ਜਾਓ ਹਨਾ।
ਹਾਂਜੀ ਹਾਂਜੀ।
ਮਹਾਰਾਜ ਕਹਿੰਦੇ ਚਰੰਗ ਕਾਲ ਪਾਈ ਦੁਰਲੱਭ ਦੇ ਨਾਮ ਹੀ ਹੋਣੀ ਹੋਈ ਖੇ।
ਹਾਂਜੀ।
ਪਸ਼ੂ ਪ੍ਰੇਤ ਮੁਗਧ ਤੇ ਬੁਰੀ ਤਿਸ ਨ ਬੁੱਝੇ ਜੇ ਨੇਸਰੀ। ਕਹਿੰਦੇ ਤੁਸੀਂ ਜੇ ਨਾਮ ਨੂੰ ਨਹੀਂ ਬੁੱਝਿਆ, ਤੁਸੀਂ ਪਸ਼ੂਆਂ ਨੂੰ, ਪ੍ਰੇਤਾਂ ਨੂੰ, ਮੁਗਧ ਕਹਿੰਦੇ ਮੂਰਖਾਂ ਨੂੰ, ਉਹਨਾਂ ਨਾਲੋਂ ਭੈੜੀ ਆ।
ਹਾਂਜੀ।
ਇਸ ਕਰਕੇ ਮੈਂ ਇੱਧਰ ਨਾ ਜਾਣਾ ਚਾਹੁੰਦਾ ਵਾਂ।
ਹਾਂਜੀ।
ਤੇ ਗੱਲ ਇਹ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੇ ਹਰ ਇੱਕ ਦੇ ਹੀ।
ਮਹਾਰਾਜ ਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਦਾ ਵਾਂ।
ਹਾਂਜੀ।
ਮੇਰੇ ਕੋਲ ਚਾਰ ਪਸ਼ੂ ਆ, ਦੋ ਵੱਛੀਆਂ ਪਹਿਲਾ ਪਹਿਲਾ ਸੂਆ ਸੂਈਆਂ ਨੇ ਤੇ ਦੋ ਵਿੱਚ ਗੱਭਣਾਂ ਨੇ।
ਠੀਕ ਹੈ। ਗੱਭਣਾ ਆ।
ਹਾਂਜੀ ਹਾਂਜੀ।
ਠੀਕ ਹੈ, ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹਦੇ ਤੋਂ ਹੀ ਆਪਾਂ ਕਰ ਲੈਣੀ ਆ। ਤੇ ਬੱਚਾ ਕੀ ਆ ਗਿਆ ਜਿਹਦੇ ਮਗਰ?
ਦੋਵਾਂ ਮਗਰ ਵੱਛੇ ਜੇ, ਇਹਦਾ ਇਹ ਵੱਛਾ ਹੈ, ਉਹਦਾ ਉਹ ਵੱਛਾ ਹੈ।
ਅੱਛਾ, ਦੋਵਾਂ ਮਗਰ ਹੀ ਵੱਛੇ ਆ। ਤੇ ਥਣ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਕਾਫੀ ਕਮਾਲ ਦਾ ਥਣ ਹੈ ਜਿਹੜਾ ਪ੍ਰੋਪਰ ਹੱਥ 'ਚ ਹੋਣ ਵਾਲਾ ਥਣ ਆ। ਅਜੇ ਭਲਾ ਜਿਹੜੀਆਂ ਹਵਾਨੇ ਤੇ ਜ਼ਰੂਰ ਹੈਗੀਆਂ ਵਾ। ਕਿੰਨੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਹਰਪ੍ਰੀਤ, ਇਹ ਰਾਤ ਵੱਛੀ ਸੂਈ ਸੀ, ਜੇਰ ਜੂਰ ਪ੍ਰੋਪਰ ਪਈ ਇਹਦੀ, ਜੇਰ ਦੀ ਬੈਠੀ ਦੀ ਪਾਉਂਦੀ ਦੀ ਵੀ ਵੀਡੀਓ ਬਣਾਈ ਹੋਈ ਆ, ਸਾਡੀ ਜ਼ਿੰਮੇਵਾਰੀ ਹੈ ਜੇਰ ਦੀ।
ਅੱਛਾ, ਠੀਕ ਹੈ,
ਇਹਦੇ ਅੰਦਰ ਕੋਈ ਟੋਟਾ ਵੀ ਹੋਵੇਗਾ ਤਾਂ ਵੀ ਆਪਾਂ ਜ਼ਿੰਮੇਵਾਰ ਇਸ ਚੀਜ਼ ਦੇ ਵੀ, ਕਿਉਂਕਿ ਮੈਂ ਕੋਲ ਬੈਠਾ ਸੀਗਾ।
ਠੀਕ ਹੈ।
ਇਹਦੀ ਇੱਕ ਚਵਾਈ ਸਵੇਰੇ ਹੋਈ ਆ।
ਅੱਛਾ, ਇੱਕੋ ਹੀ ਚਵਾਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਥਣ ਤੇ ਹੁਣ ਤੋਂ ਹੀ ਹੱਥ 'ਚ ਆਉਣ।
ਵੱਛੀ ਦਾ ਥਣ ਬਹੁਤ ਬਾਕਮਾਲ, ਵੱਛੀ ਬਹੁਤ ਦੁੱਧ ਵਾਲੀ, ਬਾਡੀ ਸਟਰਕਚਰ ਵੇਖ ਲਓ ਕਿਸ ਤਰ੍ਹਾਂ ਦਾ ਵਾ।
ਤੇ ਕਿੰਨਾ ਕੁ ਦੁੱਧ ਚਵਾਈ ਜਾਓ ਪਹਿਲੇ ਸੂਏ?
ਵੇਖੋ ਭਾਈ, ਮੈਂ ਪੱਚੀ ਲੀਟਰ ਦੀ ਗਰੰਟੀ ਦੇਵਾਂਗਾ, ਵੀਹ ਬਾਹਰ ਵੱਛੀ ਪਹਿਲਾ ਸੂਆ ਦੁੱਧ ਪਾਏਗੀ, ਚੌਗੀ ਵੱਛੀ ਦੰਦਾਂ ਦੀ।
ਤੋਰ ਦਈਏ ਫਿਰ ਇਹਨਾਂ। ਚਾਰ ਦੰਦ ਵੈੜ ਹੈ ਜਿਹੜੀ ਤੇ ਸੂਆ ਪਹਿਲਾ ਹੀ ਆ, ਤੇ ਵੀਹ ਤੋਂ ਪੱਚੀ ਦੇ ਵਿੱਚ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚੱਲੂਗੀ। ਹਾਂ, ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਰੱਖਦੀ ਇਹਦਾ ਆਪਾਂ?
ਹਰਪ੍ਰੀਤ, ਮੁੱਲ ਇਹਦਾ ਭਾਵੇਂ ਲੱਖ ਕਰਾ ਲਾ, ਸਵਾ ਕਰਾ ਲਾ, ਪਚਾਸੀ ਹਜ਼ਾਰ ਚ ਮਾਨਤਾਨ ਕਰਾਂਗੇ।
ਪਚਾਸੀ ਚ ਮਾਨਤਨ ਕਰ ਦੋਗੇ?
ਹਾਂਜੀ ਹਾਂਜੀ, ਕਰ ਦਾਂਗੇ, ਫੁੱਲ ਮਾਨਤਾਨ ਕਰ ਦਾਂਗੇ।
ਖੁੱਲਾ ਹੀ ਕਰ ਦੋਗੇ ਕਿ?
ਹਾਂਜੀ, ਕਰ ਦਾਂਗੇ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀ ਹਰਪ੍ਰੀਤ ਵੇਖ ਲਾ, ਨਾ ਉਸ ਵੱਛੀ ਦਾ ਕੋਈ ਰੱਸਾ ਬਦਲਿਆ ਵਾ, ਨਾ ਇਹ ਵੈੜ ਦਾ ਕੋਈ ਰੱਸਾ ਬਦਲਿਆ।
ਹਾਂਜੀ,
ਵੇਖ ਲਓ, ਸੰਗਲ ਨਾਲ ਵੈੜ ਬੰਨੀ ਆ ਮਾੜੀ ਜਿਹੀ ਲਿਆ ਕੇ, ਖੁੱਲੀ ਫਿਰਦੀ ਵੱਛੀ ਲਿਆਂਦੀ ਆ, ਪਰ ਇਹਨੂੰ ਇਹ ਪ੍ਰੋਬਲਮ ਨਹੀਂ ਕੋਈ, ਬੱਧੀ ਆ ਤੇ ਬੱਝੀ ਨੂੰ ਕੋਈ ਗੱਲ ਨਹੀਂ, ਤੋਰ ਨਹੀਂ ਹੋਣਾ।
ਠੀਕ ਆ,
ਤੇ ਠੰਡੀ ਸੀਲ ਇੰਨੀ ਆ ਵੀ ਅੰਤ ਕੋਈ ਨਹੀਂ।
ਠੀਕ ਹੈ, ਠੀਕ ਆ। ਤੇ ਬੱਚਾ ਇਹਦੇ ਮਗਰੇ ਬੱਚਾ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਕੱਲ ਸੂਈ ਸੀ ਵੈੜ।
ਇਹ ਕੱਲ ਦੀ ਸੂਈ ਹੈ।
ਹਾਂਜੀ ਹਾਂਜੀ, ਕੱਲ ਵੈੜ ਸੂਈ ਸੀ, ਬਹੁਤ ਠੰਡੀ ਸੀਲ ਵੈੜ ਜੀ।
ਠੀਕ ਹੈ। ਸੂਆ ਇਹਦਾ ਵੀ ਪਹਿਲਾਂ ਹੀ?
ਥਣ ਵੇਖੋ, ਪਹਿਲਾ ਸੂਆ ਪ੍ਰੋਪਰ ਪਹਿਲਾ ਸੂਆ।
ਆਹ ਦੇਖ ਸਕਦੇ, ਇਹ ਵੀ ਚੰਗੀ ਤਿਆਰ ਹੋਈ ਥੱਲਿਓਂ।
ਹਾਂਜੀ,
ਤੇ ਇਹ ਪਹਿਲੇ ਸੂਏ ਕਿੰਨਾ ਕੁ ਦੁੱਧ ਕਰ ਜੂਗੇ?
ਇਹ ਤੀਹ ਲੀਟਰ ਦੀ ਗਰੰਟੀ ਦਾਂਗੇ, ਵੱਡੀ ਹੈ ਵੱਛੀ।
ਅੱਛਾ, ਤੀਹ ਦੇ ਲਾਗੇ ਜਿਹੜਾ ਚਵਾਈ ਜਾ।
ਹਾਂਜੀ ਹਾਂਜੀ, ਤੀਹ।
ਬਾਕੀ ਇਹ ਆ ਕਿ ਅਜੇ ਤਿਆਰ ਉਹ ਸਾਂਭ ਦੇ ਸਿਰ ਤੇ, ਜਿਸ ਤਰ੍ਹਾਂ ਆਪਾਂ ਜੇ ਕਹੀਏ।
ਵੇਖੋ ਵੀਰ ਜੀ, ਪਤਾ ਗੱਲ ਕੀ ਆ, ਕਈ ਵਾਰੀ ਜਿਹੜੇ ਵੀਰਾਂ ਨੂੰ ਪਤਾ ਡੰਗਰ ਪਸ਼ੂ ਰੱਖਦੇ ਆ, ਉਹਨਾਂ ਨੂੰ ਪਤਾ ਵਾ ਪੀਕ ਤੇ ਡੰਗਰ ਪੰਦਰਾਂ ਦਿਨਾਂ ਬਾਅਦ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ
ਕਈ ਫੋਨ ਲਾ ਕੇ ਕਹਿ ਦਿੰਦੇ ਆ ਵੀ ਅਸੀਂ ਸਾਈ ਪਤਾ ਤੀਹ ਕਿਲੋ ਚਵਾ ਦੋਗੇ।
ਹਾਂਜੀ
ਵੇਖੋ ਗੁਰਮੁਖੋ, ਸਿਆਣੇ ਹੋ ਤੁਸੀਂ, ਅੱਜ ਪਹਿਲੇ ਦਿਨ ਤੇ ਬੋਲੇ ਤੇ ਆ ਵੱਛੀ, ਅੱਜ ਤੇ ਹੋ ਸਕਦਾ ਬੋਲਾ ਪੰਦਰਾਂ ਕਿਲੋ ਨਿਕਲੇ, ਸੋਲਾਂ ਕਿਲੋ ਨਿਕਲੇ, ਵੀਹ ਕਿਲੋ ਨਿਕਲੇ, ਕਿੰਨਾ ਨਿਕਲਦਾ।
ਹਮ, ਹਾਂਜੀ ਹਾਂਜੀ
ਇੱਕ ਤੇ ਚਵਾਈ ਕੀਤੀ ਆਪਾਂ ਇਹਦੀ, ਇਸ ਕਰਕੇ ਮੈਨੂੰ ਪਤਾ ਹੈ ਪਿਛਲੇ ਘਰ ਵਾਲਿਆਂ ਨੇ ਜਿਵੇਂ ਦੱਸਿਆ ਤੀਹ ਕਿਲੋ ਵੱਛੀ ਦੁੱਧ ਨੇ, ਵੱਛੀ ਨੇ ਦੁੱਧ ਪਾਉਣਾ ਹੈ, ਕਿਉਂਕਿ ਉਹਨਾਂ ਕੋਲ ਲੈਵਲ ਹੀ ਇਹੋ ਸਾਰਾ ਵੱਛੀਆਂ ਦਾ।
ਹਾਂਜੀ ਹਾਂਜੀ। ਆਪਾਂ ਅੰਦਾਜ਼ੇ ਦੇ ਹਿਸਾਬ ਨਾਲ ਹੀ ਜਿਸ ਤਰ੍ਹਾਂ ਪਾ ਦੇਣਾ ਇਹਨਾਂ ਕਿ ਜਿਹੜਾ ਅੰਦਾਜ਼ੇ ਦੇ ਹਿਸਾਬ ਨਾਲ ਜਿਸ ਤਰ੍ਹਾਂ ਨਾ ਤੋਰ ਦਈਏ ਹਨ।
ਹਾਂਜੀ ਹਾਂਜੀ ਹਾਂਜੀ।
ਕੱਦ ਕਾਠ, ਬੋਡੀ ਸਟਰਕਚਰ ਜਿਹੜਾ ਇਹਦਾ ਵੀ ਚੰਗਾ,
ਬਹੁਤ ਸਾਫ਼ ਵੱਛੀ ਜਿਹਨੂੰ ਕਹਿੰਦੇ, ਬਹੁਤ ਚੰਗੀ, ਮੇਰੀ ਅੱਖਾਂ 'ਚ ਬਹੁਤ ਚੰਗੀ ਵੈੜ ਹੈ।
ਸੋਹਣੀ ਵੈੜ ਆ ਜਿਹੜੀ। ਬਾਕੀ ਬੋਡੀ ਸਕੋਰ ਇਹਦਾ ਚੰਗਾ, ਚੰਗੀ ਤਿਆਰ ਹੋਈ ਆ ਅਜੇ, ਭਲਾ ਵੀ ਚਲੋ ਹਵਾਨੇ ਤੇ ਹੈਗੀਆਂ ਵਾ। ਅਜੇ ਦੋਵਾਂ ਦੀ ਜਿਹੜੀ ਇੱਕ ਇੱਕ ਦੋ ਦੋ ਹੀ ਚਵਾਈ ਹੋਈ ਆ ਜਿਹੜੀ ਇਹਨਾਂ ਦੀ। ਲੈ ਜਾਓ ਜੀ। ਬਾਕੀ ਥਣ ਦੋਵਾਂ ਦੇ ਚੰਗੇ ਆ, ਭਾਵੇਂ ਕੋਈ ਮਸ਼ੀਨ ਵਾਲਾ ਵੀਰ ਲੈ ਜਾਏ ਤੇ ਭਾਵੇਂ ਕੋਈ ਹੱਥ ਨਾਲ ਚਵਾਈ ਵਾਲਾ ਵੀਰ। ਤੇ ਇਹਦਾ ਕਿੰਨਾ ਰੱਖਣਾ ਮੁੱਲ ਫਿਰ?
ਹਰਪ੍ਰੀਤ, ਵੱਛੀ ਪੂਰੇ ਡੇਢ ਲੱਖ ਰੁਪਏ ਦੀ ਆ।
ਅੱਛਾ।
ਸਾਡੇ ਕੋਲ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ, ਵੱਛੀਆਂ ਹੁਣੇ ਘੰਟੇ ਬਾਅਦ ਵਿਕ ਜਾਣੀਆਂ, ਮੈਨੂੰ ਪਤਾ ਵਾ।
ਹਾਂਜੀ ਹਾਂਜੀ।
ਪਰ ਜੇ ਨਾ ਵਿਕੀ ਵੱਛੀ, ਫਿਰ ਮੰਡੀ ਜ਼ੋਰ ਵੇਖਾਂਗੇ, ਡੇਢ ਲੱਖ ਤੋਂ ਘੱਟ ਦੇਣੀ ਨਹੀਂ ਵੈੜ।
ਹਾਂਜੀ, ਅੱਛਾ।
ਪਰ ਅੱਜ ਇਹਦਾ ਮੁੱਲ ਜਿਹੜਾ ਪਚਾਨਵੇਂ ਹਜ਼ਾਰ ਦੀ ਵੈੜ, ਹਾਂ ਨੰਗ ਮੁੱਲ ਲੱਖ ਕਰਦੇ ਆ, ਪਚਾਨਵੇਂ ਹਜ਼ਾਰ ਦੀ ਦੇ ਦੇ।
ਅੱਛਾ, ਪਚਾਨਵੇਂ, ਬਾਕੀ ਵਿੱਚੋਂ ਖੁੱਲਾ ਕਰ ਦੋਗੇ ਮਨ।
ਚਲੋ ਗੱਲ ਇਹ ਫੋਨ ਕਰੇ ਕੋਈ ਮਾਨਤਾਨ ਤੇ ਹੋਣਾ ਹੀ ਹੋਣਾ ਵਾ।
ਠੀਕ ਆ। ਤੇ ਆ ਗੱਭਣ ਆ ਗਈਆਂ ਹਨਾ, ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ, ਇਹ ਵੀ ਪਹਿਲਾ ਸੂਆ ਵੱਛੀ ਜੇ।
ਸੂਆ ਪਹਿਲਾਂ ਹੀ ਸੂਣਾ ਜਿਹੜਾ ਇਹਨੇ ਵੀ, ਅੱਜ ਜ਼ਿਆਦੀਆਂ ਪਹਿਲਾਂ ਆਈਆਂ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਜੀ ਵੀਹ ਕਿਲੋ ਵੱਛੀ ਪਾ ਦੇਗੀ,
ਵੀਹ ਦੇ ਲਾਗੇ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚੁਆਈ ਜਾਊ, ਪੰਦਰਾਂ ਦਿਨ ਕੱਚੀ ਆ ਜੀ।
ਦਿਨ ਪੰਦਰਾਂ ਕੱਚੀ ਜੇ।
ਲੈ ਜਾਓ ਜੀ।
ਉਹ ਸਰਦਾਰ ਵੀ ਵੱਛੀ ਦਸ ਦਿਨਾਂ ਸੂਏ, ਪਰ ਆਖੀ ਦਾ ਮੁੜ ਕੇ ਯਾਰ ਕੋਈ ਦੋ ਚਾਰ ਦਿਨ ਵੱਧ ਹੋ ਜਾਂਦਾ, ਫਿਰ ਫੋਨ ਨਾ ਕਰੇ ਕੋਈ, ਹਨਾ।
ਆ ਬਾਕੀ ਚਲੋ ਇਹ ਆ ਗੱਬਨ ਪਸ਼ੂ ਦਾ ਦਿਨਾਂ ਦਾ ਜਿਹੜਾ ਅੰਦਾਜ਼ਾ ਹੁੰਦਾ ਆ, ਕਈ ਵਾਰੀ ਪਹਿਲਾਂ ਵੀ ਸੂ ਪੈਂਦੀਆਂ ਵਾ, ਕਈ ਵਾਰੀ ਟਾਈਮ ਵੱਧ ਵੀ ਲੈ ਜਾਂਦੀਆਂ ਵਾ। ਦੁੱਧ ਦਾ ਤੇ ਇਹ ਦਿਨਾਂ ਦਾ ਜਿਹੜਾ ਅੰਦਾਜ਼ਾ ਹੁੰਦਾ ਵਾ, ਤੁਸੀਂ ਆਪਣੀ ਸਮਝ ਨਾਲ ਵੇਖਣੀ ਆ। ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਵੱਛੀ ਦੇ ਮਾਲਕੀ ਆ ਇਹਦੀ, ਵੇਚੀਏ ਤੇ ਵੈਸੇ ਪਝੱਤਰ ਦੀ ਵੈੜ ਵਿਕਦੀ ਆ, ਪਰ ਭਾਅ ਨਾ ਮਿਲੀ, ਭਾਅ ਨਾ ਦੇ ਦੇਣੀ ਵੱਛੀ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ। ਅੱਛਾ, ਪੈਂਹਠ ਹਜ਼ਾਰ ਦੀ, ਬਾਕੀ ਵਿੱਚੋਂ ਛੋਟ ਕਰ ਦੋਗੇ ਕਿ?
ਹਾਂਜੀ ਹਾਂਜੀ, ਚਲੋ ਛੋਟ ਛੱਪਾ ਕਰਾਂਗੇ, ਕੋਈ ਗੱਲ ਨਹੀਂ।
ਹੁਣ ਇੱਕ ਹੋਰ ਆ, ਆ ਵੀ ਚੰਗੇ ਬੋਡੀ ਸਟਰਕਚਰ ਵਾਲੀ ਆ, ਬੇਲ ਕਾਫੀ ਲੰਮੀ ਆ ਇਹਦੀ, ਹੈਗੀ ਜਰਸੀ ਕ੍ਰੋਸ 'ਚ ਆ ਜਿਹੜੀ, ਨਾ ਕੋਈ ਇਹਨੂੰ ਗਰਮੀ ਦੀ ਪਰਵਾਹ ਨਹੀਂ ਦੀ ਨਾ ਕੁਛ। ਤੇ ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਤੇ ਮਿਲਕ ਵੀ ਵੀ ਚੰਗੀ ਲੱਗੀ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ, ਬਾਹਲੀ ਵੱਛੀ ਚੰਗੀ ਆ, ਬੜੀ ਸ਼ਰਤ ਨਾਲ ਉਹਨੇ ਕਿਹਾ ਸੀ ਭਾਵੇਂ ਕਿ ਰਿਸ਼ਤੇਦਾਰ ਨੂੰ ਦੇ ਦਿਓ ਵੱਛੀ, ਪੱਚੀ ਕਿਲੋ ਦੁੱਧ ਪਿਛਲੇ ਸੂਏ ਪਾਇਆ ਵਾ, ਛਿੱਗੀ ਦੰਦਾਂ ਦੀ ਵੈੜ, ਇਹ ਕੰਨੀਆਂ ਨੇ ਬਰਾਬਰ ਕੀਤੀਆਂ, ਤੇ ਮੈਂ ਪੱਚੀ ਕਿਲੋ ਦੀ ਗਾਰੰਟੀ ਦੇ ਦਿਆਂਗਾ, ਵੱਧ ਜਿੰਨਾ ਕਰ ਜੇ ਤੇ ਕਰ ਜੇ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੋਰ ਦਈਏ ਇਹਨਾਂ ਫਿਰ, ਬਾਕੀ ਦਿਨ ਹਲੇ ਇਹਨੇ ਵੀ ਥੋੜੇ ਲੈ ਜਾਣੇ ਅਜੇ। ਚੰਗੇ ਬੋਡੀ ਸਟਰਕਚਰ ਵਾਲੀ ਆ, ਚੰਗੇ ਕੱਦ ਕਾਠ ਵਾਲੀ ਆ ਜਿਹੜੀ।
ਪੂਰੀ ਸਿੱਧੀ ਆ ਜਿਹੜੀ। ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ। ਤੇ ਕਿੰਨਾ ਰੱਖੀਏ ਇਹਦਾ ਫਿਰ ਮੁੱਲ ਆਪਾਂ?
ਹਰਪ੍ਰੀਤ, ਮੁੱਲ ਭਾਵੇਂ ਇਹਦਾ ਵੀ ਲੱਖ ਕਰਾ ਲਾ, ਜਿੱਦਾਂ ਮਰਜ਼ੀ ਕਰਾ ਲਾ।
ਹਾਂਜੀ।
ਅੱਸੀ ਹਜ਼ਾਰ ਚ ਮਾਨਤਨ ਕਰਾਂਗੇ ਬੈਠ ਦਾ।
ਅੱਛਾ, ਅੱਸੀ ਚ ਮਾਨਤਾਨ ਕਰੋਗੇ, ਖੁੱਲ੍ਹਾ ਹੀ ਕਰ ਦੋਗੇ?
ਹਾਂਜੀ ਹਾਂਜੀ ਹਾਂਜੀ। ਕਰਦਾ ਖੁੱਲਾ, ਕੋਈ ਨਹੀਂ।
ਠੀਕ ਹੈ ਜੀ। ਤੇ
ਹਾਂ ਨਾ ਵੱਛੀ ਜਿਹੜੀ ਆ ਪਝੱਤਰ ਹਜ਼ਾਰ ਦੀ ਦੇ ਦੇ।
ਪਝੱਤਰ ਹਜ਼ਾਰ ਦੀ।
ਹਾਂਜੀ, ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਮਿਹਰਬਾਨੀ, ਤੁਸੀਂ ਆਏ, ਧੰਨਵਾਦ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ।
ਬਾਕੀ ਗੱਲ ਇਹ ਆ ਹਰਪ੍ਰੀਤ, ਮਾਲ ਜਿਹੜਾ ਆਪਾਂ ਕੱਚਾ ਨੀ ਗਾ ਲਿਆਈਦਾ, ਮਾੜਾ ਮਾਲ ਨਹੀਂ ਗਾ ਲਿਆਈਦਾ। ਠੀਕ ਹੈ, ਅਗਲੇ ਨੂੰ ਪੈਸੇ ਖਰਚਣ ਲੱਗਿਆ ਇੱਕ ਵਾਰੀ ਥੋੜ੍ਹੀ ਜਿਹੀ ਮਹਿਸੂਸ ਹੁੰਦੀ ਆ ਵੀ ਯਾਰ ਆਪਾਂ ਚਾਲੀ ਵਾਲੀ ਲੈਣੀ ਸੀ, ਪੰਜਾਹ ਵਾਲੀ ਲੈਣੀ ਸੀ।
ਹਾਂਜੀ। ਹਾਂਜੀ।
ਤੇ ਗੱਲ ਕੋਈ ਫਰਕ ਨਹੀਂ ਪੈਂਦਾ, ਥੋੜ੍ਹੇ ਜਿਹੇ ਆਪਾਂ ਪੈਸੇ ਹੁਣ ਲਾਉਣ ਲੱਗਿਆ ਜਾਪਦਾ ਵਾ।
ਹਾਂਜੀ।
ਬਾਕੀ ਇਹ ਆ ਵੀ ਕਹਿੰਦੇ ਹੁੰਦੇ ਆ ਵੀ ਸਸਤਾ ਰੋਵੇ ਬਾਰ-ਬਾਰ ਤੇ ਮਹਿੰਗਾ ਰੋਵੇ ਇੱਕ ਵਾਰ, ਲੋਕੀ ਕਹਾਵਤ ਕੋ ਪਾਉਂਦੇ ਹੁੰਦੇ ਆ।
ਬਾਕੀ ਮੁੱਲ ਤੇ ਚੀਜ਼ ਦਾ ਹੀ ਪੈਣਾ ਵਾ।
ਮੁੱਲ ਵੇਖੋ, ਅੰਤ ਮੁੱਲ ਜਿਹੜਾ ਵਾ ਨਾ, ਅੰਤ ਨਬੇੜਾ ਤੇਰੇ ਜੀ ਪਹਿਲੇ ਜੇ ਹੋਣਾ, ਅੰਤ ਨਬੇੜਾ ਮਤਲਬ ਵੀ ਜਿੰਨਾ ਗੁੜ ਓਨਾ ਮਿੱਠਾ ਹੋਣਾ ਵਾ।
ਹਾਂਜੀ। ਹੁਣ ਕਿਸੇ ਨੇ ਹੁਣ ਕਿਸੇ ਜਿਹੜੇ ਵੀਰ ਵੇਖਣ ਵਾਲੇ ਉਹ ਵੀ ਸੂਝਵਾਨ ਆ, ਸਮਝਦਾਰ ਆ, ਉਹਨਾਂ ਵੀ ਚਾਲੀ ਵਾਲੀ ਤੇ ਸੱਤਰ ਤੇ ਦੇ ਹੀ ਨਹੀਂ ਦੇਣੇ ਐਵੇਂ, ਉਹਨਾਂ ਵੀ ਅਗਲੇ ਬੰਨੇ ਚੀਜ਼ ਦੇ ਪੈਸੇ ਦੇਣੇ ਆ।
ਹਾਂਜੀ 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 ਹਾਂਜੀ, ਬਿਲਕੁਲ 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 ਬਿਲਕੁਲ।
ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਵਾ। ਜਿਹੜੀਆਂ ਤਾਜ਼ੀਆਂ ਸੂਈਆਂ ਉਹ ਵੀ ਅਜੇ ਪਾਸ ਹੀ ਹੋਣੀਆਂ ਵਾ। ਕੋਈ ਵੀਰ ਆਵੇ ਇੱਥੇ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।